ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ, ਖਿੰਡਿਆ ਹੈ ਦੂਰ ਤੀਕਰ ਤੇਰੀ ਹੋਂਦ ਦਾ ਉਜਾਲਾ। ਤੇਰੇ ਹਰਫ ਹੀਰੇ ਮੋਤੀ, ਤੇਰੇ ਸ਼ਬਦ ਨੇ ਸ਼ੁਆਵਾਂ, ਤੇਰੇ ਵਾਕ ਨੇ ਅਸੀਸਾਂ, ਤੇਰੇ ਬੋਲ ਨੇ ਦੁਆਵਾਂ। ਤੂੰ ਸਦੀਵਤਾ ਦਾ ਸੋਮਾ, ਤੂੰ ਹੈ ਪ੍ਰੇਮ ਦਾ ਉਛਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਮਿੱਠੇ ਨੇ ਗੀਤ ਤੇਰੇ, ਪਾਵਨ ਹੈ ਤੇਰੀ ਬਾਣੀ, ਧੋਂਦੇ ਨੇ ਪੈਰ ਤੇਰੇ ਸੁਬ੍ਹਾ ਸ਼ਾਮ ਪੰਜ ਪਾਣੀ। ਸਭ ਤੀਰਥਾਂ ਤੋਂ ਸੁੱਚੀ ਹੈ ਤੇਰੀ ਪਾਠਸ਼ਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਜੁਗ ਜੁਗ ਜਿਉਣ ਸ਼ਾਲਾ ਤੇਰੇ ਕੋਰੜੇ ਸਵਈਏ, ਮੌਲਣ ਤੇਰੇ ਲਖਾਰੀ, ਵਿਗਸਣ ਤੇਰੇ ਗਵੱਈਏ। ਹਰ ਇੱਕ ਦਿਸ਼ਾ 'ਚ ਹੋਵੇ ਤੇਰਾ ਹੀ ਬੋਲ ਬਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਕੁੰਜੀ ਹੈ ਗਿਆਨ ਦੀ ਤੂੰ, ਸ਼ੀਸ਼ਾ ਹੈ ਜ਼ਿੰਦਗੀ ਦਾ, ਤੂੰ ਦੁਆਰ ਸਾਧਨਾ ਦਾ, ਮਾਰਗ ਹੈ ਰੌਸ਼ਨੀ ਦਾ। ਤੂੰ ਲਾਟ ਚੇਤਨਾ ਦੀ, ਤੇਰਾ ਤੇਜ ਹੈ ਨਿਰਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਉਗਮਣ ਤੋਂ ਲੈ ਕੇ ਅਸਤਣ ਤੱਕ ਅੰਗ ਸੰਗ ਤੂੰ ਹੈ, ਭਾਵਾਂ ਦਾ ਵਹਿਣ ਤੂੰ ਹੈ, ਜੀਵਨ ਤਰੰਗ ਤੂੰ ਹੈ। ਤੂੰ ਹੀ ਰੈਨ ਭਿੰਨੜੀ ਹੈ, ਤੂੰ ਹੀ ਹੈ ਪੌ ਫੁਟਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਤੇਰੇ ਜਲੌ ਦੇ ਸਾਹਵੇਂ ਗੂੜ੍ਹਾ ਹਨੇਰ ਕੀ ਹੈ, ਕੀ ਨੇ ਤੂਫਾਨ ਝੱਖੜ, ਰੁੱਤਾਂ ਦਾ ਫੇਰ ਕੀ ਹੈ। ਤੇਰੀ ਡਾਲ ਤੋਂ ਨਾ ਕੋਈ ਪੱਤਾ ਵੀ ਕਿਰਨ ਵਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਹੇ ਮੇਰੀ ਕਾਵਿ ਬੋਲੀ, ਮੈਂ ਤੈਨੂੰ ਪਿਆਰਦੀ ਹਾਂ, ਲਿਖ ਲਿਖ ਲਹੂ ਨਾਲ ਨਗਮੇ ਤੇਰੇ ਸਿਰ ਤੋਂ ਵਾਰਦੀ ਹਾਂ। ਤੂੰ ਹੈ ਮੇਰਾ ਕਰਮ ਖੇਤਰ, ਤੂੰ ਹੈ ਮੇਰੀ ਰੰਗਸ਼ਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ, ਖਿੰਡਿਆ ਹੈ ਦੂਰ ਤੀਕਰ ਤੇਰੀ ਹੋਂਦ ਦਾ ਉਜਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ।